ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ।
ਚੈੱਕ ਕਰਕੇ ਫੋਨ ਤੇ।
ਗੱਗੂ ਜੀ ਸੀ ਲਾਲ ਜਨ ਮੱਤ ਮਾਰ ਲਈ, ਚੰਗੀ ਭਲੀ ਕਰ ਜ਼ਿੰਦਗੀ ਖੁਆਰ ਲਈ, ਚੰਗੀ ਭਲੀ ਕਰ ਜ਼ਿੰਦਗੀ ਖੁਆਰ ਲਈ।
ਉਹ ਸੁਣ ਨਾ ਜਗਤ ਦੀਆਂ ਪਿਆ ਗੱਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ।
ਆ ਸੂਰਮੇ ਦਾ ਕਦੇ ਦੁੱਖ ਵੇਖ ਡੋਲਦੇ, ਸੂਰਮੇ ਦਾ ਕਦੇ ਦੁੱਖ ਵੇਖ ਡੋਲਦੇ, ਜਾਂਦੇ ਸੀ ਸਿਪਾਹੀ ਬੰਦਾ ਚੰਗਾ ਬੋਲਦੇ, ਜਾਂਦੇ ਸੀ ਸਿਪਾਹੀ ਬੰਦਾ ਚੰਗਾ ਬੋਲਦੇ।
ਤੁਰੇ ਆਓ, ਤੁਰੇ ਆਓ, ਤੁਰੇ ਆਓ।
ਉਹ ਸਾੜਦੇ ਸੀ ਵੇਖ ਜਿਹੜੇ ਦਿਆਂ ਜਲਾਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ।
ਲਾਈਵ ਚੱਲ ਰਿਹਾ।
ਸਾਉਣ ਦਾ ਮਹੀਨਾ ਸਰਹੱਦੀ ਸੀ ਕਹਿਰਾਂ ਦੀ, ਭਾਵਨਾ ਸਿਪਾਹੀਆਂ ਦੇ ਵਿੱਚ ਵੈਰਾਂ ਦੀ, ਭਾਵਨਾ ਸਿਪਾਹੀਆਂ ਦੇ ਵਿੱਚ ਵੈਰਾਂ ਦੀ।
ਉਹ ਉੱਤੇ ਹੀ ਆ ਜਾਣਾ। ਉਹ ਕੀ ਕਰਦਾ ਤੂੰ?
ਓਏ ਆਉਣ ਨੀ ਨਾ ਪਿਆ, ਸਾਡਾ ਚੈਨਲ ਨਹੀਂ ਆਉਣ ਡਿਆ।
I D great, I D great ਭਰ, I D great ਭਰ ਲਾ ਪਹਿਲਾਂ।
ਭਰਾ। ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ।
ਚੱਕਿਆ ਸੀ ਜਿਸ ਮੁੱਠੋਂ ਗੁਰ ਲਾਇਆ ਏ, ਕਹਿਰ ਬੜਾ ਕੰਗ ਪਾਪੀ ਨੇ ਕਮਾਇਆ ਏ, ਕਹਿਰ ਬੜਾ ਗੰਗੂ ਪਾਪੀ ਨੇ ਕਮਾਇਆ ਏ।
ਉਹ ਅੱਗ ਬਲ ਸਾਰੀ ਕਰਦੀ ਸਿਆਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ, ਤੋਰ ਲਿਆ ਜ਼ਾਲਮਾਂ ਗੁਰੂ ਕੇ ਲਾਲਾਂ ਨੂੰ।
ਜਦੋਂ ਇਹ ਜਾਨੀ ਖਾਂ ਮਾਨੀ ਖਾਂ ਲੈ ਕੇ ਤੁਰੇ ਨੇ ਗੱਗੂ ਦੇ ਘਰੋਂ, ਤਾਂ ਉਸ ਵਕਤ ਸਹੇੜੀ ਪਿੰਡ ਦੇ ਲੋਕ ਜਿਹੜੇ ਨੇ ਉਹ ਇਕੱਤਰ ਹੋਏ ਨੇ।
ਫੇਸਬੁੱਕ ਤੇ ਵੇਖੋ,
ਉਹ ਆਪਸ ਵਿੱਚ ਗੱਲਾਂ ਕਰ ਰਹੇ ਨੇ, ਇਹ ਕੌਣ ਨੇ, ਇਹ ਮਾਸੂਮ ਕੌਣ ਨੇ, ਇਹਨਾਂ ਦਾ ਦੋਸ਼ ਕੀ ਹੋਵੇਗਾ ਜੋ ਫੌਜਦਾਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ।
ਆਉਂਦਾ ਲਾਈਵ? ਨਹੀਂ ਨਹੀਂ, ਇਹ ਨਹੀਂ, ਲਾਈਵ Live live live.
ਉਸ ਵਕਤ ਇਤਿਹਾਸਕ ਸਰੋਤ ਕਹਿੰਦੇ ਨੇ ਕਿ ਸਾਹਿਬਜ਼ਾਦਿਆਂ ਨੇ ਨੀਲ ਝਗਰੀਆਂ ਪਹਿਨੀਆਂ ਹੋਈਆਂ ਸਨ, ਨੀਲੇ ਵਸਤਰ ਪਹਿਨੇ ਹੋਏ ਸਨ,
ਨਹੀਂ ਨਹੀਂ, ਇੱਥੇ ਨਹੀਂ, ਇੱਥੇ ਨਹੀਂ। ਮੇਰਾ ਆਹ ਕੱਢ ਨਾ
ਬੜੇ ਪਿਆਰੇ ਲੱਗ ਰਹੇ ਸਨ, ਬੜੀਆਂ ਪਿਆਰੀਆਂ ਸੂਰਤਾਂ ਸਨ।
ਕੱਟ।
ਠੀਕ ਆ।
ਪਰ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਜ਼ੁਲਮ ਦੀ ਜੜ ਪੁੱਟਣ ਵਾਸਤੇ ਇਹ ਜਿਹੜੀਆਂ ਕੁਰਬਾਨੀ ਦੇ ਰਾਹ ਵੱਲ ਤੁਰ ਪਈਆਂ ਸਨ।
ਮਹਾਰਾਜ।
ਇਹ ਮਾਸੂਮ ਜ਼ਿੰਦਾ, ਕਿਉਂਕਿ ਇੱਕ ਸ਼ਾਇਰ ਲਿਖਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਰਗਾ ਇਸ ਸੰਸਾਰ ਦੇ ਵਿੱਚ ਕੋਈ ਦੇਖਾ ਨਹੀਂ ਪੈਗੰਬਰ ਨਹੀਂ। ਉਹ ਕਹਿੰਦਾ, ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਤੇ ਮੰਜ਼ਲ ਇੰਜ ਮੁਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਤ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਾ, ਹੰਸਾਂ ਦੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਉਂਦਾ ਵੇਖਿਆ ਨਾ, ਪਿਤਾ ਕੋਈ ਵੀ ਪੁੱਤਰਾਂ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਉਂਦਾ ਵੇਖਿਆ। ਗੁਰੂ ਗੋਬਿੰਦ ਸਿੰਘ ਦੀ ਬਾਬਤ ਨਾਲ ਤੁਲਨਾ ਕਰਦਾ ਹੈ। ਉਹ ਕਹਿੰਦਾ, ਐ ਸਤਿਗੁਰੂ ਗੋਬਿੰਦ, ਤੂੰ ਉਹ ਅਬਰ ਕਰਮ ਹੈ, ਐ ਸਤਿਗੁਰੂ ਗੋਬਿੰਦ, ਤੂੰ ਉਹ ਅਬਰ ਹਮ ਹੈ, ਸਾਨੀ ਤੇਰਾ ਦਾਰਾ ਥਾ, ਸਿਕੰਦਰ ਹੈ ਨਾ ਜਮ ਹੈ, खाता तेरे कदमों की फरीदू भी कसम है, हातम है सखावत से अगर बुलाया, जुर्रत से हमें रुस्तम बहराम बुलाया। ਦੁਨੀਆ ਦੇ ਵਿੱਚ ਹਾਤਮ ਨੂੰ ਸਭ ਤੋਂ ਵੱਡਾ ਦਾਨੀ ਮੰਨਿਆ ਜਾਂਦਾ ਹੈ, ਪਰ ਜੋਗੀ ਅੱਲਾ ਯਾਰ ਖਾਂ ਕਹਿੰਦਾ, ਪਾਤਸ਼ਾਹ ਕਲਗੀਆਂ ਵਾਲਿਆ, ਜਦੋਂ ਤੇਰੇ ਦਾਨ ਦੇ ਨਾਲ ਉਸ ਹਾਤਮ ਦੀ ਤੁਲਨਾ ਕਰਦਾ ਹੈ, ਸ਼ਖਾਵਤ ਦਾ ਅਰਥ ਹੁੰਦਾ ਹੈ ਦਾਨੀ, ਤਾਂ ਮੈਨੂੰ ਹਾਤਮ ਭੁੱਲ ਜਾਂਦਾ ਹੈ। ਜੇ ਤੇਰੀ ਜ਼ੁਲਮ ਦੇ ਅੱਗੇ ਦੇਖਦਾ ਹੈ, ਰੁਸਤਮ ਵਰਗੇ, ਬਹਿਰਾਮ ਵਰਗੇ, ਜਿਹੜੇ ਫਰੀਦੂ ਵਰਗੇ ਵੱਡੇ ਵੱਡੇ ਈਰਾਨ ਦੇ ਜਿਹੜੇ ਆਪਣੇ ਆਪ ਨੂੰ ਨਾਡੂ ਖਾਂ ਖਵਾਉਂਦੇ ਸਨ ਉਸ ਵਕਤ, ਉਹ ਵੀ ਤੇਰੇ ਜਿਹੜੇ ਨੇ ਉਹ ਕਿੱਧਰ ਗਏ ਨੇ? ਬੋਲੇ ਜਿਹੜੇ ਨੇ ਉਹ ਕਿੱਧਰ ਗਏ ਨੇ? ਬੋਲੇ ਮਾਤਾ ਜੀ ਸੇ ਬੋਲੇ ਰਾਹੀ ਕਿੱਧਰ ਗਏ? ਤੜਫਾ ਕੇ ਹਰ ਸੂਰਤ ਮਾਹੀ ਕਿੱਧਰ ਗਏ? ਅੱਬਾ ਭਗਾ ਕੇ ਲਸ਼ਕਰ ਸ਼ਾਹੀ ਕਿੱਧਰ ਗਏ? ਕਿ ਮਾਤਾ ਜੀ, ਦਾਦੀ ਮਾਂ, ਅੱਬਾ ਜਿਹੜੇ ਲਸ਼ਕਰ ਭਗਾ ਕੇ ਕਿੱਧਰ ਨੂੰ ਚਲੇ ਗਏ ਨੇ? ਛੋਟਾ ਜਵਾਬ ਦਿੰਦਾ ਹੈ ਕਿ ਜਦੋਂ ਆਉਣਗੇ ਫਿਰ ਉਹਨਾਂ ਦੇ ਨਾਲ ਰੁੱਸ ਜਾਵਾਂਗੇ। ਜਦੋਂ ਅਜੀਤ ਰਣ ਨੂੰ ਜਿੱਤ ਕੇ ਆਵੇਗਾ, ਉਹਨਾਂ ਦੇ ਨਾਲ ਨਹੀਂ ਬੋਲਾਂਗੇ। ਜਦੋਂ ਜੁਝਾਰ ਰਣ ਨੂੰ ਜਿੱਤ ਕੇ ਆਵੇਗਾ, ਨਹੀਂ ਬੋਲਾਂਗੇ। ਕਦੇ ਸਾਨੂੰ ਪਿਤਾ ਸਾਡਾ ਮਨਾਵੇਗਾ, ਕਦੇ ਮਾਤਾ ਮਨਾਉਣਗੀਆਂ, ਪਰ ਉਹਨਾਂ ਦੇ ਨਾਲ ਇਕਰਾਰ ਕਰਾਂਗੇ ਕਿ ਅੱਗੇ ਤੋਂ ਸਾਨੂੰ ਵਿਛੋੜ ਕੇ ਨਾ ਕਦੇ ਜਾਓਗੇ, ਫਿਰ ਅਸੀਂ ਤੁਹਾਡੇ ਨਾਲ ਬੋਲਣਾ ਹੈ। ਜਦੋਂ ਇਹ ਲੈ ਕੇ ਤੁਰੇ ਨੇ ਤੇ।
ਮਾਤਾ ਨੂੰ ਪੁੱਛਦੇ ਨੇ ਕਿ ਮਾਤਾ ਜੀ, ਇਹ ਸਾਨੂੰ ਕਿੱਧਰ ਲੈ ਕੇ ਚੱਲੇ ਨੇ, ਸਾਡੇ ਨਾਲ ਕੀ ਹੋਵੇਗਾ? ਬੁੱਢੜੀ ਮਾਂ ਮਾਤਾ ਗੁਜਰ ਕੌਰ ਜਿਵੇਂ ਆਪਣੇ ਬੱਚਿਆਂ ਨੂੰ ਭਰਵਾਸਾ ਦੇ ਰਹੀ ਹੈ, ਉਸ ਕਰਤਾਰ ਦੇ ਹੁਕਮ ਦੇ ਅੰਦਰ ਉਸ ਵੇਲੇ ਦਾ ਹਾਲ ਸ਼ਬਦਾਂ ਰਾਹੀਂ ਦੇ ਆਇਓ ਬਿਆਨ ਕੀਤਾ ਜਾਂਦਾ। ਯਾਰ ਬੁੱਢੜੀ ਮਾਂ ਸੀ ਜਦ ਸਭ ਸਿਪਾਹੀਆਂ ਵੱਡਾ ਤੱਕਿਆ ਹੌਸਲਾ ਕਰ ਰਹੀ ਅਗਵਾਈਆਂ, ਵੱਡਿਆ ਤੱਕਿਆ ਹੌਸਲਾ ਕਰ ਰਹੀ ਅਗਵਾਈਆਂ।
ਆ ਬਾਬਾ ਦੇਗ ਬਣੇ ਕਰਾ।
ਉਮਰ ਅੱਸੀ ਸਾਲ ਦੀ, ਪਰ ਹਿੰਮਤ ਵੱਡੀ, ਠੱਡ ਕਹਿਰ ਦੀ ਠਾਰ ਦੀ ਸੀ ਤਨ ਦੀ ਹੱਡੀ, ਠੱਡ ਕਹਿਰ ਦੀ ਠਾਰ ਦੀ ਸੀ ਤਨ ਦੀ ਹੱਡੀ।
ਨਹੀਂ ਲਾਲ ਹੌਸਲਾ ਹਾਰਨਾ, ਅੱਲਾ ਸਮਝਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ।
ਸਮਝਿਓ ਸੋਹਣਿਓ, ਬੰਦ ਕਰਨਾ ਪੈ ਗਿਆ, ਪਿਤਾ ਤੁਸਾਂ ਦਾ ਲਾਲ ਜੀ ਹੈ ਜ਼ੁਲਮ ਦਾ ਖੇੜਿਆ, ਪਿਤਾ ਤੁਸਾਂ ਦਾ ਲਾਲ ਜੀ ਹੈ ਜ਼ੁਲਮ ਦਾ ਖੇੜਿਆ।
ਹੱਕ ਨਹੀਂ ਸਰਕਾਰ ਪਈ ਆ ਜ਼ੁਲਮ ਕਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ।
ਓ ਜਨਮ ਲੈ ਕੇ ਆਏ ਨੇ ਬੰਦੇ ਉੱਪਰ ਗੱਡੇ, ਉਮਰ ਨਿਆਣੀ ਤੁਸਾਂ ਦੀ, ਰੁਤਬੇ ਵੱਡੇ, ਉਮਰ ਨਿਆਣੀ ਸਾਰੀ ਪਾਣੀ ਰੁਤਬੇ ਵੱਡੇ।
ਹੋ ਪੁੱਤਰ ਹੋ ਦਸ਼ਮੇਸ਼ ਦੇ ਨਾ ਚਿੰਤ ਸਤਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ।
ਰਸਨਾ ਪੁੰਨਿਆ ਦੇ ਹੀ ਦਿਲਾਸਾ, ਧਰਮ ਵੱਲੋਂ ਨਾ ਜਰਾ ਵੀ ਚਰਨ ਵਟਿਓ ਪਾਸਾ, ਧਰਮ ਵੱਲੋਂ ਨੀ ਜਰਾ ਵੀ ਚਰਨ ਵਟਿਓ ਪਾਸਾ।
ਹੋ ਪਲ ਪਲ ਹਿਰਦੇ ਵਿੱਚ ਵਾਹਿਗੁਰੂ ਧਿਆਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ। ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ।
ਅੱਲਾ ਗੁਜਰੀ ਆਖਿਆ ਹੈ ਸਿਰ ਝੁਕ ਜਾਂਦਾ, ਲਿਖ ਕੇ ਅਰਸ਼ੀ ਸੱਜਣੋ ਮੁਖੋਂ ਫਰਮਾਉਂਦਾ, ਲਿਖ ਕੇ ਅਰਸ਼ੀ ਸੱਜਣੋ ਮੁਖੋਂ ਫਰਮਾਉਂਦਾ।
ਉਹ ਧਰਮੀ ਰਹਿੰਦੇ ਅਮੀਰ ਨੇ ਇਤਿਹਾਸ ਬਤਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ, ਭਲੀ ਕਰੂ ਰੱਬ ਲਾਲ ਜੀ ਮੁਖੋਂ ਫਰਮਾਵੇ।
ਜਦੋਂ ਇਹ ਜਾਨੀ ਖਾਂ ਮਾਨੀ ਖਾਂ ਲੈ ਕੇ ਮੋਰਿੰਡੇ ਥਾਣੇ ਦੇ ਵਿੱਚ ਗਏ ਨੇ, ਉੱਥੇ ਸਰਕਾਰੀ ਰਵਾਇਤਾਂ ਅਨੁਸਾਰ ਖਾਣ ਪਾਣ ਦਿੱਤਾ ਗਿਆ, ਪਰ ਇਹ ਇੱਕ ਛੋਟੇ ਦਰਜੇ ਦੇ ਅਫਸਰ ਨੇ। ਇਹਨਾਂ ਨੇ ਆਪਣੀ ਵਾਹ ਲਾਈ ਹੈ ਕਿ ਅਸੀਂ ਬਾਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰਾਂ ਨੂੰ ਧਰਮ ਤਬਦੀਲ ਕਰਕੇ ਦੀਨੇ ਇਸਲਾਮ ਦੇ ਵਿੱਚ ਲੈ ਕੇ ਆਵਾਂਗੇ ਤੇ ਸਾਡਾ ਜਿਹੜਾ ਰੁਤਬਾ ਉਹ ਸ਼ਾਹੀ ਦਰਬਾਰ ਦੇ ਵਿੱਚ ਉੱਚਾ ਹੋ ਜਾਵੇਗਾ। ਇਹਨਾਂ ਨੇ ਆਪਣੇ ਪੂਰੇ ਯਤਨ ਕੀਤੇ ਨੇ, ਇਹ ਆਪਣਾ ਤਾਣ ਲਾਉਂਦੇ ਰਹੇ, ਇਹ ਜਿੰਨਾ ਵੀ ਇਹਨਾਂ ਕੋਲੋਂ ਜ਼ੁਲਮ ਹੋ ਸਕਦਾ ਸੀ ਇਹਨਾਂ ਕੀਤਾ, ਲਾਲਚ ਦਿੱਤੇ, ਡਰਾਇਆ ਧਮਕਾਇਆ, ਜੋ ਵੀ ਕਰ ਸਕਦੇ ਸੀ ਇਹਨਾਂ ਨੇ ਕੀਤਾ, ਪਰ ਉਹ ਸਿਰ ਦੇ ਭਰੇ ਗੁਰੂ ਕੇ ਲਾਲ ਉਹ ਸਿਦਕੋਂ ਨਹੀਂ ਡੋਲੇ।
ਵਿੱਚ ਪ੍ਰਸੰਗ ਤੋਂ ਖੁਸ਼ ਹੋ ਕੇ ਬਾਬਾ ਸੁਖਵਿੰਦਰ ਸਿੰਘ ਜੀ ਮੌਜੂਦਾ ਮੁਖੀ, ਉਹਨਾਂ ਵੱਲੋਂ ਪੰਜ ਸੌ ਲੱਖ ਦਾ ਬੜਾ ਹਾਜ਼ਰ ਕੀਤਾ ਗਿਆ। ਕਦਰ ਕਦਰਦਾਨੀ ਦੇ ਧੰਨਵਾਦੀ ਹਾਂ। ਉਸ ਵਕਤ ਉਹਨਾਂ ਜਾਨੀ ਖਾਂ, ਮਾਨੀ ਖਾਂ ਨੇ ਪੂਰੇ ਤਸੀਹੇ ਦਿੱਤੇ ਨੇ। ਸਾਰੀ ਰਾਤ ਉਹ ਮਨਾਉਂਦੇ ਰਹੇ ਕਿ ਕਿਸੇ ਤਰੀਕੇ ਨਾਲ ਸਾਡਾ ਰੁਤਬਾ ਜਿਹੜਾ ਉੱਚਾ ਹੋ ਜਾਵੇ, ਪਰ ਸਿੰਘ ਦੇ ਭਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸਿੱਖਿਆ ਨੂੰ ਦਾਅ ਨਹੀਂ ਲਾ ਰਹੇ, ਉਹ ਨਹੀਂ ਮੰਨ ਰਹੇ। ਉਸ ਵਕਤ ਦਿਨ ਚੜ੍ਹਿਆ, ਰਾਤ ਬਤੀਤ ਹੋਈ, ਦਿਨ ਚੜ੍ਹਿਆ। ਇਹਨਾਂ ਨੂੰ ਡਰ ਸੀ ਕਿ ਹੁਣ ਤੱਕ ਜਿਹੜੀ ਖਬਰ ਹੈ ਉਹ ਸਰਹੰਦ ਦੇ ਸੂਬੇਦਾਰ ਕੋਲ ਪਹੁੰਚ ਗਈ ਹੋਵੇਗੀ, ਕਿਉਂਕਿ ਲੋਕਾਂ ਨੇ ਵੇਖਿਆ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਛੋਟੇ ਪੁੱਤਰਾਂ ਨੂੰ ਜਾਨੀ ਖਾਂ, ਮਾਨੀ ਖਾਂ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਦੇ ਵਿੱਚ ਲੈ ਕੇ ਆਏ ਨੇ। ਮਜਬੂਰੀ ਬਸ ਇਹ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਨੂੰ ਸਰਹੰਦ ਲਿਜਾਣਾ ਪਵੇਗਾ। ਹੁਣ ਇੱਥੇ ਵੱਖਰੇ ਵੱਖਰੇ ਇਤਿਹਾਸਕਾਰਾਂ ਦੇ ਜਿਹੜੇ ਸਰੋਤ ਨੇ, ਪੁਰਾਣੇ ਖਜ਼ਾਨਿਆਂ ਦੇ ਵਿੱਚ ਵੀ ਇਹ ਗੱਲਾਂ ਮਿਲਦੀਆਂ ਨੇ ਕਿ ਸਾਹਿਬਜ਼ਾਦਿਆਂ ਦੇ।